ਰਵਨੀਤ ਬਿੱਟੂ ਦਾ ਜੋ ਸਿਰ ਕਲਮ ਕਰੇਗਾ, ਉਸ ਨੂੰ ਏਕੜਾਂ ਦੇ ਵਿੱਚ ਜ਼ਮੀਨ ਦਾ ਤੋਹਫਾ ਦਿੱਤਾ ਜਾਵੇਗਾ। ਇਸ ਬਿਆਨ ਤੋਂ ਬਾਅਦ ਹੁਣ ਦੱਸ ਦਈਏ ਕਿ ਭਾਜਪਾ ਭੜਕਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਕਾਂਗਰਸ ਦੇ MLA ਦੇ ਵੱਲੋਂ ਜੋ ਇਹ ਐਲਾਨ ਕੀਤਾ ਗਿਆ, ਉਸ ਨੂੰ ਲੈ ਕੇ ਗੁਰਸਿਮਰਨ ਮੰਡ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਤੇ ਨਹੀਂ ਅਸੀਂ ਪੱਕੇ ਧਰਨੇ ਲਗਾਵਾਂਗੇ। ਰਵਨੀਤ ਬਿੱਟੂ ਮੇਰਾ ਛੋਟਾ ਭਰਾ ਹੈ। ਗੁਰਸਿਮਰਨ ਮੰਡ ਦੇ ਵੱਲੋਂ ਜਿਹੜਾ ਕਿ ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਦੇ MLA ਨੂੰ ਲੈ ਕੇ ਪਲਟਵਾਰ ਕੀਤਾ ਗਿਆ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਹਾਂ ਗੁਰਸਿਮਰਨ ਮੰਡ ਦਾ ਹੋਰ ਕੀ ਕਹਿਣਾ ਹੈ।
ਮੈਂ ਕਈ ਦਿਨ ਤੋਂ ਦੇਖ ਰਿਹਾ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਖਿਲਾਫ ਬਹੁਤ ਜ਼ਿਆਦਾ ਬਕਵਾਸ ਕੀਤੀ ਜਾ ਰਹੀ ਹੈ। ਅੱਜ ਉਦੋਂ ਹੱਦ ਹੋ ਗਈ ਕਿ ਤੇਲੰਗਾਨਾ ਦਾ ਵਿਧਾਇਕ ਆ ਜਿਹੜਾ, ਉਹ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਖਿਲਾਫ ਬੋਲ ਰਿਹਾ ਵਾ। ਕਹਿ ਰਿਹਾ ਜਿਹੜਾ ਕੋਈ ਸਿਰ ਲਾਹ ਕੇ ਲਿਆਊਗਾ, ਮੈਂ ਉਸ ਨੂੰ 1 ਏਕੜ ਜ਼ਮੀਨ ਦੇਵਾਂਗਾ। ਮੈਂ ਉਸ ਨੂੰ ਇੱਕ ਟੁੱਚੇ ਜਿਹੜਾ MLA ਆ ਨਾ ਤੇਲੰਗਾਨਾ ਦਾ, ਤੂੰ ਤਾਂ ਇੱਕ ਰਾਹੁਲ ਗਾਂਧੀ ਜੀ ਨੂੰ ਖੁਸ਼ ਕਰਨ ਲੱਗਿਆ ਹੋਇਆ, ਕਿਉਂਕਿ ਇਹ ਮਰਿਆਦਾ ਨਹੀਂ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬੰਬਾਂ 'ਚ ਹੀ ਰਹੇ ਨੇ, ਗੋਲੀਆਂ 'ਚ ਹੀ ਰਹੇ ਨੇ। ਉਹਨਾਂ ਦੇ ਦਾਦਾ ਜੀ ਪੰਜਾਬ ਦੇ ਲਈ ਸੁੱਖ ਸ਼ਾਂਤੀ ਲਿਆ ਕੇ ਆਪ ਸ਼ਹੀਦ ਹੋ ਗਏ, ਆਪ ਬੰਬ ਨਾਲ ਸ਼ਹੀਦ ਹੋ ਗਏ ਨੇ। ਉਹ ਤੇਰੇ ਵਰਗੇ ਸਿਰ ਫਿਰੇ MLA ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਐਨੀ ਤੇਰੇ ਵਿੱਚ ਦਮ ਨਹੀਂ ਹੈ, ਮੈਂ ਤੇਰੇ ਆ ਕੇ ਚਪੇੜਾਂ ਮਾਰ ਸਕਦਾ ਵਾਂ। ਤੇਰੇ MLA ਦੇ, ਮੈਂ ਗੁਰਸਿਮਰਨ ਸਿੰਘ ਮੰਡ ਤੇਰੇ ਚਪੇੜਾਂ ਮਾਰ ਸਕਦਾ ਵਾਂ ਆ ਕੇ, ਕਿਉਂਕਿ ਤੁਹਾਡੇ ਲੋਕਾਂ ਦੇ ਵਿੱਚ ਦਮ ਨਹੀਂ ਹੈ। ਤੁਸੀਂ ਆਏ ਦਿਨ ਕੁਛ ਨਾ ਕੁਛ ਰਾਹੁਲ ਗਾਂਧੀ ਜੀ ਦੇ ਹੱਕ ਵਿੱਚ ਬੋਲ ਕੇ ਵੀ ਪਤਾ ਨਹੀਂ ਅਸੀਂ ਬੋਲ ਲਾਂਗੇ, ਸਾਨੂੰ ਮੰਤਰੀ ਬਣਾ ਦੂ, ਸਾਨੂੰ ਕੁਛ ਹੋਰ ਬਣਾ ਦੂਗਾ, ਪਰ ਬਿਲਕੁਲ ਨਹੀਂ ਬਣਾਊਗਾ। ਮੈਂ ਕਹੂੰ ਰਾਹੁਲ ਗਾਂਧੀ ਜੀ ਬਾਰੇ ਵੀ ਕਹੂੰਗਾ ਵੀ ਜਿਹੜਾ ਉੱਥੇ ਗੁਰਪਤਵੰਤ ਪੰਨੂ ਰਾਹੁਲ ਗਾਂਧੀ ਦਾ ਸਮਰਥਨ ਕਰਦਾ ਸੀ, ਲੇਕਿਨ ਉਹ ਰਾਹੁਲ ਗਾਂਧੀ ਜੀ ਨੂੰ ਸਟੇਜ ਤੇ ਨਹੀਂ ਜਾਣਾ ਚਾਹੀਦਾ ਸੀ, ਜਿਹੜੀ ਮੇਰੀ ਜਾਤੀ ਰਾਏ ਆ। ਕਿਉਂਕਿ ਪੰਜਾਬ ਵਿੱਚ ਸਾਰੇ ਅੰਮ੍ਰਿਤਧਾਰੀ ਲੋਕ ਸਿੱਖ ਨੇ, ਉਹਨਾਂ ਨਾਲ ਕਿਸੇ ਨਾਲ ਕੋਈ ਵਿਤਕਰਾ ਨਹੀਂ। ਹੁਣ ਦੇਖੋ ਮੇਰੇ ਕੜਾ ਪਾਇਆ ਹੋਇਆ ਆ, ਮੇਰੇ ਸ਼੍ਰੀ ਸਾਹਿਬ ਪਾਈ ਹੋਈ ਆ, ਕਿਸ ਦੀ ਹਿੰਮਤ ਆ ਵੀ ਮੇਰੀ ਲਹਾ ਦੇਵੇ? ਲੇਕਿਨ ਆਪਾਂ ਅਮਰੀਕਾ ਵਿੱਚ ਰਹਿ ਕੇ ਜਾਂ ਬਹਿ ਕੇ ਉੱਥੇ ਗੱਲਾਂ ਕਰੀਏ ਮੀਡੀਆ ਅੱਗੇ, ਆਪਾਂ ਆਪਣੇ ਭਾਰਤ ਨੂੰ ਨਾ ਨਿੰਦੋ। ਹਿੰਦੁਸਤਾਨ ਬਹੁਤ ਵਧੀਆ ਵਾ, ਹਿੰਦੁਸਤਾਨ ਦੇ ਹਰ ਆਦਮੀ ਖੁਸ਼ਹਾਲ ਆ, ਲੇਕਿਨ ਆਪਾਂ ਉੱਥੇ ਅਮਰੀਕਾ ਨੂੰ ਕਿਉਂ ਖੁਸ਼ ਕਰਨਾ ਚਾਹੁੰਦੇ ਆ? ਚਾਹੇ ਇੱਥੇ ਆਪੋਜੀਸ਼ਨ ਪਾਰਟੀ ਮੈਂ ਕਹੂੰਗਾ, ਚਾਹੇ ਮੌਜੂਦਾ ਸਰਕਾਰਾਂ ਨੇ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਨਾ ਕਿ ਇੱਕ ਦੂਜੇ ਦੇ ਖਿਲਾਫ ਕਟਾਕਸ਼ ਕਰਨਾ ਚਾਹੀਦਾ ਵਾ। ਤੇ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਵਾਂ, ਜਿਹੜਾ ਤੇਲੰਗਾਨੇ ਦਾ MLA ਹੈ ਨਾ, ਪਰਚਾ ਦਰਜ ਕਰ ਦਿਓ, ਨਹੀਂ ਮੈਂ ਉਹਦੇ ਘਰ ਜਾ ਕੇ ਧਰਨਾ ਦਊਂਗਾ ਉਹਦੇ ਤੇਲੰਗਾਨਾ ਜਾ ਕੇ ਉਹਦੇ, ਕਿਉਂਕਿ ਇਹਦੀ ਨਾਸੀ ਧੂੰਆਂ ਲਿਆ ਦਿਆਂਗੇ ਜੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬਾਰੇ ਕਿਸੇ ਨੇ ਵੀ ਬਕਵਾਸ ਕੀਤੀ ਹੈ। ਮੇਰਾ ਛੋਟਾ ਭਰਾ ਵਾ, ਛੋਟਾ ਭਰਾ ਹੀ ਆ।